ਕਿਸੇ ਵੀ ਬੂਥ ਦੇ ਉੱਤੇ ਕੋਈ ਮਸ਼ੀਨਾਂ 'ਚ ਕੋਈ ਗੜਬੜ ਜਾਂ ਸਭ ਕੁਝ ਸਮੂਥਲੀ ਚੱਲ ਰਿਹਾ? ਕਿੰਨੇ ਪਰਸੈਂਟ VOTING ਹੋ ਗਈ, ਸਭ ਕੁਝ ਸਮੂਥਲੀ?
ਦੇਖੋ ਜੀ, ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਮੁੱਖ ਤੌਰ ਤੇ ਚਾਰ ਅਸੈਂਬਲੀ ਹਲਕੇ ਨੇ ਔਰ ਚਾਰਾਂ ਅਸੈਂਬਲੀ ਹਲਕਿਆਂ ਦੇ ਵਿੱਚ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਿਕ ਬਹੁਤ ਸ਼ਾਂਤਮਈ ਤਰੀਕੇ ਨਾਲ ਔਰ ਬਹੁਤ ਉਤਸ਼ਾਹ ਦੇ ਨਾਲ ਇਲੈਕਸ਼ਨ ਦੀ ਪ੍ਰਕਿਰਿਆ ਹੁਣ ਤੱਕ ਚੱਲ ਰਹੀ ਹੈ। ਔਰ ਸਾਰੇ ਜੋ ਬੂਥ ਨੇ, ਸਾਡੇ ਕੁੱਲ ਜ਼ਿਲ੍ਹੇ ਦੇ ਵਿੱਚ 791 ਬੂਥ ਨੇ, ਸਾਰੇ ਬੂਥਾਂ ਦੇ ਵਿੱਚ ਬਹੁਤ ਵਧੀਆ ਮਾਹੌਲ ਦੇ ਵਿੱਚ ਔਰ ਬਹੁਤ ਸਹੀ ਤਰੀਕੇ ਨਾਲ VOTING ਦੀ ਪ੍ਰਕਿਰਿਆ ਜਾਰੀ ਹੈ।
ਕੋਈ ਬੂਥ ਦੇ ਵਿੱਚ ਸਰ ਕੋਈ ਮਸ਼ੀਨ ਦੀ ਪ੍ਰੋਬਲਮ?
ਨਹੀਂ ਜੀ, ਇਹੋ ਜਿਹੀ ਕੋਈ ਵੀ ਦਿੱਕਤ ਪੇਸ਼ ਨਹੀਂ ਆਈ ਹੈ। ਜਿੱਥੇ ਜਿੱਥੇ ਜੋ ਪ੍ਰੋਟੋਕੋਲ ਫੋਲੋ ਕਰਦੇ ਕਰਦੇ ਹੋਏ ਜਿੱਥੇ ਚੇਂਜ ਕਰਨ ਦੀ, ਤਕਨੀਕੀ ਕਾਰਨਾਂ ਕਰਕੇ ਜੇ ਚੇਂਜ ਕਰਨ ਦੀ ਲੋੜ ਪਈ ਹੈ, ਉੱਥੇ ਡਿਊ ਪ੍ਰੋਟੋਕੋਲ ਫੋਲੋ ਕਰਦੇ ਹੋਏ ਉਹ ਮਸ਼ੀਨਾਂ ਚੇਂਜ ਕੀਤੀਆਂ ਗਈਆਂ।
ਕਿਤੇ ਰੁਕੀ ਆ VOTING ਕੋਈ?
ਨਹੀਂ, ਕਿਤੇ ਵੀ ਜੀ VOTING ਨਹੀਂ ਰੁਕੀ।
ਸੈਂਸਿਟਿਵ ਬੂਥ ਜਿਹੜੇ ਸਰ ਕਿੰਨੇ ਆ?
ਦੇਖੋ ਜੀ, ਵਲਨਰੇਬਲ ਬੂਥ ਨੇ ਸਾਡੇ, ਜੋ ਵਲਨਰੇਬਲ ਬੂਥ ਦੀ ਸੰਖਿਆ ਹੈ, ਉਹ ਸਾਰੀ ਪੁਲਿਸ ਬਲ ਔਰ ਨਾਲ ਦੀ ਨਾਲ ਜੋ ਸਾਡੀ ਪੈਰਾਮਿਲਟਰੀ ਫੋਰਸ ਹੈ, ਉਹਨਾਂ ਨੂੰ ਉਹਦੇ ਬਾਰੇ ਸਾਰਾ ਦੱਸਿਆ ਗਿਆ, ਉਸ ਹਿਸਾਬ ਨਾਲ ਹੀ ਡਿਪਲੋਇਮੈਂਟ ਹੋਈ ਹੈ। ਔਰ ਨਾਲ ਮੈਂ ਇਹ ਵੀ ਦੱਸਾਂਗਾ, ਵਿਸ਼ੇਸ਼ ਤੌਰ ਤੇ ਇਸ ਵਾਰੀ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਦੇ ਸਾਰੇ 100% ਬੂਥਾਂ ਦੇ ਵਿੱਚ ਵੈਬਕਾਸਟਿੰਗ ਵੀ ਹੋ ਰਹੀ ਹੈ। ਵੈਬਕਾਸਟਿੰਗ ਦਾ ਭਾਵ ਇਹ ਹੋਇਆ ਕਿ ਭਈ ਸਾਰੇ ਵੈਬ ਕੈਮਰੇ ਦੇ ਵਿੱਚ ਕਵਰੇਜ ਹੈ ਔਰ ਉਹਦੀ ਫੀਡ ਸਾਡੇ ਕੰਟਰੋਲ ਰੂਮ ਦੇ ਵਿੱਚ ਜਾਰੀ ਹੈ। ਤਾਂ ਇਹ ਵੀ ਇੱਕ ਐਕਸਟਰਾ ਚੈੱਕ, ਇੱਕ ਐਕਸਟਰਾ ਪਹਿਲੂ ਇਲੈਕਸ਼ਨ ਕਮਿਸ਼ਨ ਵੱਲੋਂ ਇਸ ਵਾਰੀ ਕੀਤਾ ਗਿਆ।
ਸਰ, ਯੂਥ ਨੂੰ
ਸਰ, ਗਰਮੀ ਬਹੁਤ ਆ ਜੀ, ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ, ਅਪੀਲ ਕਰਨਾ ਚਾਹੁੰਦੇ ਹੋ ਵੋਟਾਂ?
ਦੇਖੋ ਜੀ, ਮੈਂ ਇਹੀ ਅਪੀਲ ਕਰਨਾ ਚਾਹੂੰਗਾ, ਇਸ ਡੈਮੋਕ੍ਰੇਸੀ ਦੇ ਪਰਵ ਦੇ ਵਿੱਚ ਸ਼ਮੂਲੀਅਤ ਕਰੋ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣਾ ਪੋਲਿੰਗ ਸਟੇਸ਼ਨਾਂ ਦੇ ਵਿੱਚ ਆਓ ਔਰ ਆਪਣੇ ਮਤ ਦਾ ਅਧਿਕਾਰ ਦਾ ਪ੍ਰਯੋਗ ਕਰੋ।
ਡੀਸੀ ਸਾਹਿਬ, ਜਿਹੜੇ ਬੈਲਟ ਪੇਪਰ ਦੇ ਨਾਲ
ਗ੍ਰੀਨ ਬੂਥ ਕਹਿ ਰਿਹਾ, ਕੀ ਮੈਸੇਜ ਕਾਹਦੇ ਲਈ ਬਣਾਇਆ ਗਿਆ ਸੀ ਇਹ?
ਦੇਖੋ ਜੀ, ਗ੍ਰੀਨ ਬੂਥ ਮਾਨਯੋਗ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਿਕ ਗ੍ਰੀਨ ਬੂਥ ਐਸਟੈਬਲਿਸ਼ ਕੀਤਾ ਗਿਆ। ਇਹਦਾ ਮਕਸਦ ਇਹੀ ਹੈ ਕਿ ਨਾਲ ਦੀ ਨਾਲ ਜੋ ਸਾਡਾ ਵੋਟ ਔਰ ਡੈਮੋਕ੍ਰੇਸੀ ਦੀ ਜੋ ਅਹਿਮੀਅਤ ਹੈ, ਨਾਲ ਦੀ ਨਾਲ ਪਰਿਆਵਰਨ ਦੀ ਵੀ ਅਹਿਮੀਅਤ ਹੈ। ਇਹੀ ਮੈਸੇਜ ਹੈ ਕਿ ਸਾਰਿਆਂ ਨੂੰ ਕਿ ਪਰਿਆਵਰਨ ਨੂੰ ਵੀ ਆਪਾਂ ਉਸੇ ਸ਼ਿੱਦਤ ਨਾਲ ਔਰ ਉਸੇ ਸਿੰਸੈਰਿਟੀ ਨਾਲ ਉਹਦੀ ਰਾਖੀ ਕਰੀਏ।
ਸਰ, ਯੂਥ ਨੂੰ ਕਿੱਦਾਂ ਦੇਖ ਰਹੇ ਹੋ ਸਰ? ਬੂਥਾਂ ਦੇ ਉੱਤੇ ਯੂਥ ਬੜੀ ਵੱਡੀ ਗਿਣਤੀ 'ਚ ਆ ਰਿਹਾ। ਜਿਹੜੇ ਪਹਿਲੇ ਫਸਟ ਵੋਟਰ ਆ ਰਹੇ, ਜਿਹਨਾਂ ਪਹਿਲੀ ਵਾਰ VOTING ਕਰਨੀ ਹੈ, ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ? ਜ਼ਿਲ੍ਹੇ ਦੇ ਵਿੱਚ ਤੁਸੀਂ ਤਾਂ ਦੌਰਾ ਕਰ ਰਹੇ ਹੋ।
ਦੇਖੋ ਜੀ, ਜੋ ਯੰਗ ਵੋਟਰਸ ਨੇ, ਜੋ ਫਸਟ ਟਾਈਮ ਵੋਟਰਸ ਨੇ, ਜਿਨ੍ਹਾਂ ਨੇ ਪਹਿਲੀ ਵਾਰ ਆਪਣੇ ਮਤ ਦਾ ਅਧਿਕਾਰ ਦਾ ਪ੍ਰਯੋਗ ਕਰਨਾ ਹੈ, ਉਹ ਤਕਰੀਬਨ ਪੂਰੇ ਜ਼ਿਲ੍ਹੇ ਦੇ ਵਿੱਚ 12,500 ਤਕਰੀਬਨ ਵੋਟਰਸ ਨੇ ਔਰ ਬੜੀ ਖੁਸ਼ੀ ਹੈ, ਬੜਾ ਉਤਸ਼ਾਹ ਹੈ ਔਰ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਦੇਖਦੇ ਹੋਏ ਕਿ ਉਹ ਬੜੇ ਉਤਸ਼ਾਹ ਨਾਲ ਸਾਰੇ ਪੋਲਿੰਗ ਸਟੇਸ਼ਨਾਂ ਦੇ ਵਿੱਚ ਆ ਰਹੇ ਨੇ ਔਰ ਆਪਣੇ ਮਤ ਦਾ ਅਧਿਕਾਰ ਦਾ ਪ੍ਰਯੋਗ ਕਰ ਰਹੇ ਨੇ। ਮੈਂ ਇਹੀ ਸਾਰਿਆਂ ਨੂੰ ਅਪੀਲ ਕਰਾਂਗਾ ਤੁਹਾਡੇ ਮੰਚ ਰਾਹੀਂ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੋਲਿੰਗ ਸਟੇਸ਼ਨਾਂ ਦੇ ਵਿੱਚ ਆਓ ਔਰ ਆਪਣੇ ਵੋਟ ਦੇ ਅਧਿਕਾਰ ਦਾ ਪ੍ਰਯੋਗ ਕਰੋ।
ਡੀਸੀ ਸਾਹਿਬ।
ਸਰ
ਬੂਥਾਂ ਦੇ ਉੱਤੇ ਵੀਲ ਚੇਅਰ ਨਹੀਂ ਅਵੇਲੇਬਲ ਹੈਗੀ ਜ਼ਿਆਦਾਤਰ, ਤੇ ਜਿਹੜੇ ਸੀਨੀਅਰ ਸਿਟੀਜ਼ਨ ਆ ਜਾਂ ਹੈਂਡੀਕੈਪ ਆ, ਉਹਨਾਂ ਨੂੰ ਪੈਦਲ ਹੀ ਜਾਣਾ ਪੈ ਰਿਹਾ।
ਦੇਖੋ ਜੀ, ਜਿੱਥੇ ਤੱਕ ਮੇਰੀ ਆਪਣੀ ਨੌਲੇਜ ਹੈ, ਸਾਰੇ ਮੈਂ ਰੈਗੂਲਰ ਆਪਣੇ ਸਾਰੇ ARO, SDM ਸਾਹਿਬਾਨ, ਸੈਕਟਰ ਆਫੀਸਰ ਨਾਲ ਸੰਪਰਕ ਦੇ ਵਿੱਚ ਹਾਂ, ਤਾਂ ਹਰ ਪੋਲਿੰਗ ਲੋਕੇਸ਼ਨ ਦੇ ਵਿੱਚ ਬੰਦੋਬਸਤ ਕੀਤੇ ਗਏ ਨੇ। ਮੇਰੇ ਕੋਲ ਇਹੋ ਜਿਹੀ ਵੈਸੇ ਕੋਈ ਆਈ ਨਹੀਂ ਸ਼ਿਕਾਇਤ।
ਸਰ, ਕੰਨਿਆ ਪੁੱਤਰੀ ਪਾਠਸ਼ਾਲਾ ਵੀ ਹੈਗੀ?
ਹਾਂਜੀ, ਖੁਦ ਜਾ ਕੇ ਆਏ ਆ ਕੋਈ।
ਜੇ ਇਹੋ ਜਿਹੀ ਕੋਈ ਹੈ ਜੀ ਜਿੱਥੇ ਤੱਕ, ਮੈਂ ਚੈੱਕ ਕਰਵਾ ਲੈਂਦਾ ਉਸ ਗੱਲ ਨੂੰ।
ਜਸਟ ਹੁਣੀ ਤੁਹਾਡੀ ਪ੍ਰੈਜ਼ੈਂਸੀ ਦੇ ਵਿੱਚ ਹੀ ਇੱਕ 87 ਈਅਰ ਦੀ ਓਲਡ ਲੇਡੀ ਆ, ਉਹ ਪੈਦਲ ਹੀ ਆਈ ਆ ਤੇ ਪੈਦਲ ਹੀ।
ਮੈਂ ਜੀ ਚੈੱਕ ਕਰਵਾ ਲੈਂਦਾ ਇਸ ਗੱਲ, ਇਸ ਪਹਿਲੂ ਨੂੰ ਚੈੱਕ ਕਰਵਾ ਲੈਂਦਾ।
ਤਰੀਕੇ ਦੇ ਨਾਲ VOTING ਹੋ ਰਹੀ ਹੈ, ਜਿਹੜਾ ਪੋਸਟਲ ਤਰੀਕੇ ਨਾਲ ਵੋਟਾਂ ਪਈਆਂ ਹੈਗੀਆਂ ਡੀ ਸਾਹਿਬ, ਉਹਨਾਂ ਨੇ ਪਹਿਲਾਂ ਵੋਟਾਂ ਪਾ ਲਈਆਂ ਜੀ, ਤੇ ਕਿਸ ਤਰ੍ਹਾਂ ਉਹਦੀ ਪਛਾਣ ਰੱਖੀ ਜਾ ਰਹੀ ਕਿ ਦੁਬਾਰਾ ਨਾ ਵੋਟਿੰਗ
ਉਹ ਜੀ ਬਕਾਇਦਾ ਉਹਦੇ ਵਿੱਚ ਸੈੱਟ ਪ੍ਰੋਟੋਕੋਲ ਹੈ, ਚੋਣ ਕਮਿਸ਼ਨ ਦੀ ਹਦਾਇਤਾਂ ਹੈ। ਬਕਾਇਦਾ ਜੋ ਵੋਟਰ ਲਿਸਟ ਹੁੰਦੀ ਹੈ, ਉਹਦੇ ਪੀਵੀ ਮਾਰਕਿੰਗ ਹੁੰਦੀ ਹੈ, ਬਕਾਇਦਾ ਮਾਰਕਿੰਗ ਹੋ ਜਾਂਦੀ ਹੈ।
ਜ਼ਿਆਦਾਤਰ ਜਿਹੜੇ ਸੀਨੀਅਰ ਸਿਟੀਜ਼ਨ ਆ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਸਾਡੇ ਘਰ ਹੀ ਹੋ ਸਕਦੀ ਆ VOTING। ਜਿਹੜੇ ਜਾਂ ਇੰਜਰਡ ਨੇ ਜਾਂ ਬਿਮਾਰ ਨੇ, ਉਹਨਾਂ ਨੂੰ ਆਉਣਾ ਪੈ ਰਿਹਾ ਔਰ ਪੈਦਲ ਹੀ ਆਉਣਾ ਪੈ ਰਿਹਾ, ਜਦਕਿ ਇਲੈਕਸ਼ਨ ਕਮਿਸ਼ਨ ਨੇ ਇਹ ਕਿਹਾ ਸੀ ਵੀ ਘਰ VOTING ਪਵਾਈ ਜਾਊਗੀ ਸੀਨੀਅਰ ਸਿਟੀਜ਼ਨ ਕੋਲ ਤੇ ਬਿਮਾਰ ਬੰਦਿਆਂ ਕੋਲ।
ਨਹੀਂ ਜੀ, ਬਹੁਤ ਲੋਕਾਂ ਨੇ ਬਹੁਤ ਚਾਅ ਨਾਲ, ਉਤਸ਼ਾਹ ਨਾਲ ਵੋਟਾਂ ਪਾਈਆਂ ਜੀ, ਬਹੁਤ ਬਹੁਤ ਵਧੀਆ ਤਰੀਕੇ ਹਾਂ, ਘਰੇ ਹੀ ਵੋਟਾਂ ਪਾਈਆਂ ਜੀ, ਹੋਮ VOTING।
ਉਹਨਾਂ ਦੇ ਪਰ ਜਿਹੜੀ ਇਹ ਮੈਸੇਜ ਕਿਉਂ ਨਹੀਂ ਇਲੈਕਸ਼ਨ ਕਮਿਸ਼ਨ ਵੱਲੋਂ ਕਨਵੇ ਚੱਜ ਦੀ ਤਰ੍ਹਾਂ ਹੋ ਸਕਿਆ?
ਨਹੀਂ, ਪ੍ਰਚਾਰ ਤਾਂ ਜੀ ਹੋਇਆ, ਤਾਂ ਹੀ ਲੋਕਾਂ ਨੇ ਵੋਟਾਂ ਪਾਈਆਂ। ਸਾਡੇ PWD voters, 85 plus ਦੇ ਵੋਟਰਸ ਬਹੁਤ।
ਜਿਹੜੇ ਆ ਰਹੇ
ਚੈੱਕ ਕਰਾਓ, ਪਾਣੀ ਕਿਤੇ ਨਹੀਂ ਹੈਗਾ। ਰੂਹਾਂ ਕੇ ਬੂੰਦਾਂ ਵੀ ਪ੍ਰੋਵਾਈਡ ਕਰਾਈਆਂ ਪ੍ਰਸ਼ਾਸਨ ਵੱਲੋਂ, ਪਾਣੀ ਦੇ ਕੈਂਪਰ ਲਵਾਏ ਆ, ਕਿਤੇ ਵੀ ਨਹੀਂ ਹੈਗਾ। ਇੱਥੇ ਵੀ ਪਾਣੀ ਨਹੀਂ ਹੈਗਾ, ਦੇਖੋ।
ਇਹ ਮੈਂ ਜੀ ਚੈੱਕ ਕਰਵਾ ਲੈਂਦਾ, ਕਿਤੇ ਕਿਤੇ ਜੋ ਕਮੀਆਂ ਹੈਗੀਆਂ ਨਾ, ਮੈਂ ਚੈੱਕ ਕਰਵਾ ਲੈਂਦਾ ਇਹਨਾਂ।
ਕਿੰਨੇ ਪਰਸੈਂਟ ਪੋਲ ਹੋ ਗਈ ਹੁਣ ਤੱਕ?
ਦੇਖੋ, ਇਹ ਹੈ ਕਿ ਜੋ VOTING percentage ਹੈ, ਉਹ ਪੀਸੀ ਵਾਈਜ਼ ਹੁੰਦੀ ਹੈ, ਕਿਉਂਕਿ ਸਾਡਾ ਜੋ ਜ਼ਿਲ੍ਹਾ ਹੈ, ਉਹ ਦੋ ਪੀਸੀਆਂ ਦੇ ਵਿੱਚ ਡਿਵਾਈਡ ਹੈ, ਤਾਂ ਜ਼ਿਲ੍ਹੇ ਦੀ ਪਰਸੈਂਟੇਜ ਦੱਸਣਾ ਸੰਭਵ ਨਹੀਂ ਹੈ ਮੇਰੇ ਲਈ।
ਅਨੁਮਾਨਿਤ ਕੀ?
ਅਨੁਮਾਨਿਤ ਜੀ ਮੈਨੂੰ ਇਹ ਹੈ ਕਿ ਹਰ ਹਲਕੇ ਦੀ ਇੰਡੀਵਿਜੂਅਲ ਮੈਂ ਨਹੀਂ ਦੱਸ ਪਾਵਾਂਗਾ, ਕਿਉਂਕਿ VOTING percentage ਪੂਰੇ ਪੀਸੀ ਦੀ ਹੈ, ਜਿਵੇਂ ਖਡੂਰ ਸਾਹਿਬ ਪੀਸੀ ਦੀ ਔਰ ਹੁਸ਼ਿਆਰਪੁਰ ਪੀਸੀ ਦੀ। ਤਾਂ ਪੂਰੇ ਪੰਜਾਬ ਦੇ ਵਿੱਚ ਜੋ 9 ਵਜੇ ਦੇ ਆંકੜੇ ਜਾਰੀ ਹੋਏ ਆ, ਉਹ ਤਕਰੀਬਨ 9.5, 9.75% ਦੇ ਜਾਰੀ ਹੋਏ ਹੈ ਜੀ।
ਤਾਂ ਕੀ ਅਨੁਮਾਨ ਦੇਖਦੇ ਹੋ, ਕਿਉਂਕਿ ਟਾਰਗੇਟ 70 ਪਲੱਸ ਦਾ ਰੱਖਿਆ ਗਿਆ ਸੀ, ਤਾਂ ਆਪਣੇ ਡਿਸਟ੍ਰਿਕਟ ਦੀ ਜੇ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਦੀ VOTING ਦੇ ਵਿੱਚ ਕਿੰਨਾ ਕੁ ਤੁਸੀਂ ਸਫਲ ਹੋ ਰਿਹਾ?
ਦੇਖੋ ਜੀ, ਸਾਡੇ ਤਾਂ ਹਰ ਸੰਭਵ ਪ੍ਰਯਾਸ ਹੈ, ਅਸੀਂ ਜਾਗਰੂਕਤਾ ਮੁਹਿੰਮ ਦੇ ਰਾਹੀਂ ਵੀ ਲੋਕਾਂ 70% ਤੋਂ ਵੱਧ ਅਸੀਂ ਕੋਈ ਵੋਟਰ ਟਰਨਆਊਟ ਕਰੀਏ, ਇੰਸ਼ੋਰ ਕਰੀਏ।
ਧੰਨਵਾਦ।